ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਤੁਹਾਨੂੰ ਰਾਜਪੁਰਾ ਦੇ ਫੋਕਲ ਪੁਆਇੰਟ ਏਰੀਏ ਦੇ ਵਿੱਚ ਪੈਂਦੇ ਢੀਂਗਰਾ ਮੈਡੀਕਲ ਸਟੋਰ ਦੀਆਂ ਤਸਵੀਰਾਂ, ਸੀਸੀਟੀਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੋ ਸ਼ਾਤਿਰ ਚੋਰਾਂ ਵੱਲੋਂ ਇੱਕ ਸਾਈਕਲ ਚੋਰੀ ਕੀਤਾ ਗਿਆ। ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੋ ਮੋਟਰਸਾਈਕਲ ਸਵਾਰ ਜਿਹੜੇ ਦੋ ਚੋਰ ਆਉਂਦੇ ਨੇ ਤੇ ਉਹ ਸੱਜੇ ਖੱਬੇ ਦੇਖਦੇ ਨੇ ਤੇ ਅੱਗੇ ਪਿੱਛੇ ਦੰਦੇ- ਦੇਖਦੇ ਨੇ ਕਿ ਅੰਦਰ ਕਿ ਬਾਹਰ ਕੋਈ ਨਹੀਂ ਜਾ ਰਿਹਾ, ਤੇ ਇੱਕ ਉਹਨਾਂ ਵਿੱਚੋਂ ਉਤਰ ਕੇ ਮੋਟਰਸਾਈਕਲ ਸਟਾਰਟ ਰੱਖਦਾ ਤੇ ਉਹ ਰੋਡ ਮੇਨ ਰੋਡ ਵਾਲੀ ਸਾਈਡ ਚਲੇ ਜਾਂਦਾ ਘੁੰਮਣ, ਦੂਜੇ ਨੂੰ ਉਤਾਰ ਕੇ। ਦੂਜਾ ਨਾਲ ਦੀ ਗਲੀ ਦੇ ਵਿੱਚ ਗੇੜਾ ਮਾਰ ਕੇ ਵਾਪਸ ਆਉਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉਹ ਗਲੀ ਦੇ ਵਿੱਚੋਂ ਵਾਪਸ ਘੁੰਮ ਕੇ ਜਦੋਂ ਵਾਪਸ ਆਉਂਦਾ ਤਾਂ ਉਹ ਦੇਖਦਾ ਕਿ ਇੱਥੇ ਕੋਈ ਨਹੀਂ ਹੈਗਾ, ਤਾਂ ਉਸ ਨੂੰ ਦੂਸਰੇ ਨੂੰ ਇਸ਼ਾਰਾ ਕਰਕੇ ਮੋਟਰਸਾਈਕਲ ਨੇੜੇ ਬੁਲਾ ਲੈਂਦਾ ਤੇ ਮੋਟਰਸਾਈਕਲ ਇਸ ਤਰੀਕੇ ਨਾਲ ਖੜਾ ਕਰਦੇ ਨੇ ਕਿ ਮੋਟਰਸਾਈਕਲ ਦਾ ਨੰਬਰ ਹੈ ਜਿਹੜਾ ਉਹ ਵੀ ਨਜ਼ਰ ਨਾ ਆਵੇ। ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੋਟਰਸਾਈਕਲ ਦਾ ਜਿਹੜਾ ਨੰਬਰ ਹੈ ਉਹ ਜਿਹੜਾ ਟਰਾਂਸਫਾਰਮ ਲੱਗਿਆ ਹੋਇਆ, ਟਰਾਂਸਫਾਰਮ ਵਾਲੇ ਖੰਭੇ ਦੇ ਸਾਈਡ ਦੇ ਵਿੱਚ ਲੁਕ ਜਾਂਦਾ ਤੇ ਬੰਦਾ ਦੂਸਰਾ ਜਿਹੜਾ ਕਿ ਗਲੀ ਦੇ ਵਿੱਚੋਂ ਦੇਖ ਕੇ ਚੋਰ ਵਾਪਸ ਆਉਂਦਾ, ਉਹ ਸਾਈਕਲ ਨੂੰ ਪੁੱਠਾ ਕਰਕੇ ਮੋਟਰਸਾਈਕਲ ਦੇ ਉੱਪਰ ਰੱਖ ਕੇ ਆਪਣਾ ਰਫੂ ਚੱਕਰ ਹੋ ਜਾਂਦੇ ਹਨ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਉਹਨਾਂ ਨੇ ਬੜੇ ਹੀ ਸ਼ਾਤਿਰ ਤਰੀਕੇ ਨਾਲ ਇਹ ਜਿਹੜਾ ਕੰਮ ਕੀਤਾ, ਇਹ ਜਿਹੜੀ ਚੋਰੀ ਕੀਤੀ ਹੈ, ਜਿਹੜਾ ਸਾਈਕਲ ਚੋਰੀ ਚੁਰਾਇਆ, ਤੁਸੀਂ ਦੇਖ ਰਹੇ ਹੋ। ਜਿਵੇਂ ਕਿ ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੇ ਸ਼ਾਤਰ ਤਰੀਕੇ ਨਾਲ ਸੱਜੇ ਖੱਬੇ ਦੇਖ ਕੇ ਇਹਨਾਂ ਚੋਰਾਂ ਨੇ ਬੜੀ ਹੀ ਫੁਰਤੀ ਦੇ ਨਾਲ ਇਹ ਚੋਰੀ ਕਰਦੇ ਨੇ। ਜਿਵੇਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।